ਸਾਡੇ ਟੋਭੇ ਸਾਡੇ ਪਿੰਡਾਂ ਦੀ ਸਾਡੀ ਵਿਰਾਸਤ ਸੀ, ਪਰ ਸਮੇਂ ਦੇ ਨਾਲ ਨਾਲ ਇਹ ਜਿਹੜੇ ਟੋਭੇ ਆ, ਇੱਕ ਪਿੰਡ ਦੀ ਜਿੱਥੇ ਸਾਰਾ ਪਿੰਡ ਬੈਠਦਾ ਸੀ, ਪਿੰਡ ਉਹਦਾ ਪਾਣੀ ਵਰਤਦਾ ਸੀ, ਉੱਥੇ ਹੁਣ ਇਹ ਪਿੰਡਾਂ ਦੇ ਜਿਹੜੇ ਗੰਦਗੀ ਦਾ, ਬਦਬੂ ਦਾ, ਬਿਮਾਰੀਆਂ ਦਾ ਤੇ ਪਿੰਡ ਦੀ ਜਿਹੜੀ ਸੁੰਦਰਤਾ ਦੇ ਉੱਤੇ ਕਲੰਕ ਬਣ ਚੁੱਕੇ ਸੀ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਿੰਡਾਂ ਦੇ ਜਿਹੜੇ ਟੋਭੇ, ਉਹਨਾਂ ਦੀ ਸਾਫ਼ ਸਫਾਈ ਹੋ ਰਹੀ ਹੈ। ਆਪਣੇ ਹਲਕੇ 'ਚ ਅਸੀਂ ਆਇਡੈਂਟੀਫਾਈ ਕੀਤੇ ਹੈ, ਚਿੰਨ੍ਹਿਤ ਕੀਤੇ ਹੈ 60 ਟੋਭੇ, ਜਿਨ੍ਹਾਂ ਦੀ ਸਾਫ਼ ਸਫਾਈ ਤੇ ਸੁੰਦਰਤਾ ਦਾ ਕੰਮ ਕਰ ਰਹੇ ਹਾਂ। ਢੇਰ, ਮਾਨਕਪੁਰ, ਇਦਾਂ ਦੇ ਸਾਰੇ ਟੋਭਿਆਂ ਦੇ ਉੱਤੇ STP ਲਾ ਕੇ ਸੀਚੇਵਾਲ ਥਾਪੜ ਮਾਡਲ ਦਾ ਮਿਕਸ ਇੱਕ ਮਾਡਲ ਬਣ ਕੇ ਜਿਵੇਂ ਜਿਵੇਂ ਪਿੰਡ ਦੀ ਲੋੜ ਹੈ, ਇਹਨਾਂ ਟੋਭਿਆਂ ਦੀ ਸਫਾਈ। ਇਸ ਵਕਤ ਅਸੀਂ ਸੂਰੇਵਾਲ ਹੇਠਲੇ ਦੇ ਇਸ ਟੋਭੇ ਦੇ ਹੈ। ਇੱਥੇ ਸੁੰਦਰਤਾ ਵੀ ਹੋਊਗੀ, ਪਾਣੀ ਨੂੰ ਜਿਹੜਾ ਸਿਸਟਮ ਹੈ ਜਿਹੜਾ ਤਾਂ ਕਿ ਨਿਕਾਸੀ ਦਾ ਅੱਗੇ ਤੋਂ ਟੋਭਾ ਗੰਦਾ ਨਾ ਹੋਵੇ, ਇੱਕ ਜਿਹੜਾ STP ਹੈ, ਛੋਟਾ STP, ਉਹ ਵੀ ਇੱਥੇ ਬਣਾਇਆ ਜਾ ਰਿਹਾ। ਇੱਥੇ ਪਾਣੀ ਰੀਚਾਰਜ ਹੋਵੇ, ਧਰਤੀ ਹੇਠਲਾ ਪਾਣੀ ਜਿਹੜਾ ਹੈ, ਇੱਥੇ ਜਦੋਂ ਟੋਭੇ 'ਚ ਹੋਊਗਾ, ਉਹ ਧਰਤੀ ਹੇਠ ਫਾਇਦਾ ਹੋਵੇ, ਉਹ ਹੋ ਰਿਹਾ। ਤੇ ਪਲੱਸ ਚਾਰੋਂ ਪਾਸੇ ਇੱਕ ਵਾਕਵੇ ਬਣਾ ਕੇ ਜਿੱਥੇ ਪਿੰਡ ਦੇ ਸਾਰੇ ਬਜ਼ੁਰਗ, ਪਿੰਡ ਦੇ ਬੱਚੇ ਸੈਰ ਕਰ ਸਕਣ, ਮੂਹਰਲੇ ਪਾਸੇ ਕੁਝ ਓਪਨ ਜਿਮ, ਤਾਂ ਕਿ ਪਿੰਡ ਦੇ ਵਿੱਚ ਕਿਉਂਕਿ ਹੋਰ ਜਗ੍ਹਾਵਾਂ ਥੋੜ੍ਹੀਆਂ ਹੁੰਦੀਆਂ ਤੇ ਇਸ ਟੋਭੇ ਸਾਰੇ ਪਿੰਡਾਂ ਦੇ ਸੈਂਟਰ 'ਚ ਹੈ, ਇਹਦੇ ਉੱਤੇ ਕੰਮ ਕਰ ਰਹੇ ਹਾਂ। ਇੱਦਾਂ ਹੀ ਹਰ ਇੱਕ ਪਿੰਡ 'ਚ ਆਪ ਵਿਜ਼ਿਟ ਕਰ ਕਰਕੇ ਜਿਹੜਾ ਹੈ ਟੋਭਿਆਂ ਦਾ ਜਿਹੜਾ ਮਿਸ਼ਨ ਹੈ, ਇਸ ਟੋਭੇ ਤੇ ਲਗਭਗ 40 ਲੱਖ ਰੁਪਏ ਦਾ ਖਰਚਾ ਆਉਣਾ ਜਦੋਂ ਪੂਰਾ ਇਹ ਪ੍ਰੋਜੈਕਟ ਤਿਆਰ ਹੋ ਜਾਣਾ, ਜਿਹਦੇ ਪਹਿਲੀ ਕਿਸ਼ਤ 7.5 ਲੱਖ ਰੁਪਏ ਦੀ ਉਹ ਆ ਗਈ, ਜਿਸ ਦੇ ਨਾਲ ਇੱਥੇ ਦਿਨ ਰਾਤ ਕੰਮ ਚੱਲ ਰਿਹਾ।